ਸਾਹਿਬ ਵੀ ਲੜ ਰਹੇ ਨੇ ਹੁਣ ਚੋਣ।
ਨਹੀਂ, ਹਲੇ ਕੋਈ ਫਾਈਨਲ ਨਹੀਂ ਹੈ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਹਾਂਜੀ।
ਐਸਜੀਪੀਸੀ ਦੀ ਗੱਲ ਸਾਹਮਣੇ
ਹਾਂ, ਉਸੇ ਬਾਰੇ ਇਸ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਲੈ ਕੇ ਤੁਸੀਂ ਗੱਲ ਕੀਤੀ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਛ ਹੈ?
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ ਹੈ।
ਜੀ, ਕੀ ਚਰਚਾ?
ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਜੀ, ਬੀਤੇ ਦਿਨ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਬੀਜੇਪੀ ਨੇ ਇਹਨੂੰ ਮੁੱਦਾ ਵੀ ਬਣਾਇਆ।
ਆ ਜਾਓ ਬਾਪੂ ਜੀ।
ਜੀ।
ਆ ਜਾਓ। ਇਹ ਬਾਪੂ ਕਿਵੇਂ ਜੀ?
ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ
ਇੱਧਰ ਆ ਜਾਓ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰ
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਦੇ ਮੰਗ ਕੀਤੀ ਸੀ।
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ, ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ?
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ 21 ਸੀਟ ਆਈ ਹੈ।
ਜੀ।
ਤੇ ਲੱਗਦਾ ਜਿਸ ਤਰੀਕੇ ਨਾਲ ਹੁਣ ਬੀਤੇ ਦਿਨੀ ਜਿਹੜੇ ਬਾਗੀ ਧੜਾ ਗਿਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ ਸੀ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਤੋਂ ਬਾਅਦ ਸੁਖਬੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ। ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਫੈਸਲਾ ਆਉਣ ਦੀ ਉਮੀਦ ਹੈਗੀ ਹੈ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ 'ਚ?
ਦੇਖੋ ਕੀ ਫੈਸਲਾ ਕਰਦੇ ਆ, ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਹੈ, ਤਨਖਾਹ ਹੀ ਲਾਉਣੀ ਹੈ। ਹਾਂ, ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜੇ ਦੁੱਧ ਦੇ ਧੋਤੇ ਹੀ ਹੋ ਜਾਣਗੇ, ਹਾਂ, ਜਾਂ ਅੱਗੇ ਨਹੀਂ ਇਹੋ ਜਿਹੀ ਗੱਲ ਕਰਨਗੇ।
ਹੂੰ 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 ਨਹੀਂ, ਇਸ ਮਾਮਲੇ 'ਤੇ ਕੀ ਕੀਤਾ ਜਾ ਸਕਦਾ ਹੈ? ਤੁਸੀਂ ਸੰਗਤ ਤੇ ਵਿਚਰਦੇ ਹੈਗੇ, ਸੰਗਤ ਦੀ ਕੀ ਰਾਏ ਹੈਗੀ?
ਇਹਦੇ ਬਾਰੇ ਬਾਈ ਜੀ ਕੋਈ ਕੁਛ ਨਹੀਂ।
ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜੀ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਨਵੀਂ ਪਾਰਟੀ ਦਾ ਵੀ ਜਿਹੜਾ ਗਠਨ ਕੀਤਾ ਜਾ ਰਿਹਾ ਹੈ।
ਨਹੀਂ, ਸਾਡੀ ਤੇ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਤੇ ਚੰਗੇ ਜਿਹੜੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ, ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨਿਘਾਰ ਆ ਚੁੱਕਾ, ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ, ਉਹਦੇ 'ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਸਾਡੀ ਇਹ ਇੱਛਾ ਕਿ ਸਾਰੇ ਸਿਰ ਸੱਜਣ, ਇਹ ਨਹੀਂ ਕਿ ਸਰਬਜੀਤ ਜਾਂ ਅਸੀਂ ਸਾਰੇ, ਪੰਥ ਬਹੁਤ ਵੱਡਾ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਇਹਨੇ ਕਿ ਆਪਣੇ ਹਉਮੈ ਹੰਕਾਰ ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ, ਚੰਗੇ ਯੋਗ ਜਿਹੜੇ ਯੋਗ ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਨਾਲ ਧੱਕੇ ਨਾਲ ਥਾਪੇ ਗਏ ਹੋਣ ਲੋਕਾਂ ਤੇ। ਇਹ ਚੀਜ਼ ਨੂੰ ਆਪਾਂ ਦੂਰ ਕਰੀਏ।
ਰਿਹਾਈ ਦੀ ਮੰਗ ਵੀ ਉੱਠੀ ਹੈ।
ਨਹੀਂ ਜੀ, ਉਹ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। ਚੰਨੀ ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਸ ਦੇ ਉੱਤੇ ਜਿਹੜਾ ਬੜਾ ਵਾਵਰੋਲਾ ਉੱਠਿਆ ਕਿ ਇਹ ਜੀ ਉਹਨਾਂ ਦਾ ਨਿੱਜੀ ਬਿਆਨ ਹੈ, ਮੇਰਾ ਖਿਆਲ ਹੈ ਕਿ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ। ਮੇਰਾ ਖਿਆਲ ਹੈ ਕਿ ਇਹ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ। ਇਹ ਜਿਹੜੀ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁਦ ਧੱਕਿਆ ਜਾ ਰਿਹਾ।
ਜੀ ਜੀ
ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ।
ਜੀ
ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
ਤੁਸੀਂ ਲੜਾਈ ਲੜ ਰਹੇ ਹੋ, ਤੁਸੀਂ ਲੜਾਈ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਖੜੀ ਕਿੱਥੇ?
ਕੀ ਲੱਗ ਰਿਹਾ, ਬੀਜੇਪੀ ਨੇ ਇਹਨੂੰ ਮੁੱਦਾ ਕਿਉਂ ਬਣਾਇਆ?
ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫੀ ਨੇ ਉਹਨਾਂ ਦੇ ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ।
ਜੀ
ਇਹ ਸੀ ਉਹ ਸਾਡੀ ਕੌਮ ਨਾਲ ਜੋ ਕੁਝ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ 35-35 ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ, ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟ੍ਰਾਂਸਫਰ ਕੀਤੇ ਗਏ ਤੇ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਇਹ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ। ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹਦੇ ਨੇ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ, ਫਿਰੌਤੀਆਂ ਦੇ ਲੋਕਾਂ ਨੂੰ, ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ। ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ, ਜਾਂ ਉਹਨੂੰ ਕਿ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੱਈਆ ਕਰਕੇ ਬੈਠੇ ਆ, ਮੇਰਾ ਖਿਆਲ ਇਹ ਗਲਤ ਚੀਜ਼ ਹੈ ਤੇ ਉਹ ਤੋਂ ਇਹਨਾਂ ਨੂੰ ਸੋਚਣਾ ਚਾਹੀਦਾ।
ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਖਾਲਸਾ ਜੀ ਨੇ ਕਿਹਾ ਕਿ
ਹਾਂਜੀ,
ਜਿਵੇਂ ਨਵੀਂ ਪਾਰਟੀ ਦਾ ਗਠਨ ਕਰਨਾ, ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹਦੇ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਨਵੇਂ ਅਕਾਲੀ ਦਲ ਦੀ ਅਜੇ ਸਮਾਂ ਆਉਣ ਤੇ ਜੇ ਲੋੜ ਸੰਗਤਾਂ ਲੋੜ ਸਮਝਣਗੀਆਂ ਨਵਾਂ ਅਕਾਲੀ ਦਲ ਕੋ ਸਿਰਜਣ ਦੀ, ਤੇ ਤਾਂ ਹੀ ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਸਿੱਖਾਂ ਦੀ ਇੱਕ ਪਾਰਟੀ ਜਾਂ ਇੱਕ ਪੰਜਾਬ ਦੀ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਾਂਗੇ, ਪੰਜਾਬ ਦੀ ਹੋਂਦ ਨੂੰ ਬਚਾ ਸਕਾਂਗੇ।
ਪਰ ਲੱਗਦਾ ਜੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸ ਰਿਹਾ।
ਨਹੀਂ, ਖੇਤਰੀ ਪਾਰਟੀ ਦੱਸ ਰਹੀ ਹੈ, ਪਰ ਖੇਤਰੀ ਪਾਰਟੀ ਦੀਆਂ ਜਿਹੜੀ ਜ਼ਿੰਮੇਵਾਰੀਆਂ ਸੀ ਉਹ ਨਹੀਂ ਨਿਭਾਈਆਂ। ਉਹਨਾਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਜੋ ਕੌਮ ਦਾ ਨੁਕਸਾਨ ਕੀਤਾ, ਉਹ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਉਤਰ ਗਏ। ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਜਿਹੜੇ ਕੋਈ ਬੰਦੇ ਇਹ ਜੇ ਪੰਜਾਬ 'ਚ ਰਹਿਣਾ ਤੇ ਪੰਜਾਬ ਦੀ ਗੱਲ ਕਰਨੀ ਪਊਗੀ, ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਹੱਕਾਂ ਹਕੂਕਾਂ ਦੀ ਸਾਰਿਆਂ ਨੂੰ ਲੜ ਕੇ ਪਹਿਰਾ ਦੇਣਾ।
ਐਸਜੀਪੀਸੀ ਚੋਣਾਂ ਲੜਨ ਦੇ ਵਿੱਚ ਆ ਰਿਹਾ ਜ਼ਿਕਰ ਕਿ ਜਲਦੀ ਐਲਾਨ ਕਰ ਸਕਦੇ ਜੀ।
ਨਹੀਂ, ਇਹ ਸਾਨੂੰ ਗੁਰੂ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਇਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਜਿਹੜਾ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਜੇ ਅਸੀਂ ਆਪਣੀ ਕੌਮ ਨੂੰ, ਆਪਣੇ ਧਾਰਮਿਕ ਸਥਾਨਾਂ ਨੂੰ ਇਹ ਸਹੀ ਦਿਸ਼ਾ 'ਚ ਲੈ ਗਏ, ਸਹੀ ਉਹਨਾਂ ਦਾ ਪ੍ਰਬੰਧ ਸਹੀ ਹੱਥਾਂ 'ਚ ਆ ਗਿਆ, ਤੇ ਅਸੀਂ ਬਹੁਤ ਕੁਛ, ਇੱਕ ਪੈਰਲਲ ਸਰਕਾਰ ਹੈ ਸਾਡੀ, ਮਿੰਨੀ ਪਾਰਲੀਮੈਂਟ ਹੈ ਸਿੱਖਾਂ ਦੀ, ਤੇ ਉਹਦੇ 'ਚ ਅਸੀਂ ਬਹੁਤ ਕੁਛ ਸਹੀ ਐਜੂਕੇਸ਼ਨ ਦੇ, ਹੈਲਥ ਦੇ, ਹੋਰ ਜਿਹੜੇ ਮਸਲੇ ਆ ਸਿੱਖਾਂ ਦਾ ਜਿਹੜਾ ਹੋਰ ਜਿਹੜੇ ਬੇਇਨਸਾਫੀਆਂ ਹੋਈਆਂ, ਜੇ ਚੰਗੇ ਲੀਡਰ ਹੋਣਗੇ ਤੇ ਮੇਰਾ ਖਿਆਲ ਹੈ ਕਿ ਸਾਨੂੰ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਧਰਨੇ ਲਾ ਕੇ ਬਹਿਣ ਦੀ ਲੋੜ ਨਹੀਂ, ਸਾਡੀਆਂ ਸੰਸਥਾਵਾਂ ਹੀ ਇਹ ਕੰਮ ਕਰ ਲੈਣ।
ਮੈਂ ਸਾਹਿਬ ਥੋੜਾ ਜਿਹਾ ਗੱਲ ਕਰ ਲਓ, ਥੋੜਾ ਹਾਂਜੀ ਕੀ
ਹਾਂਜੀ ਉਮੈਦਪੁਰੀ ਸਾਹਿਬ,
ਤੁਸੀਂ ਐਂ ਕਰੋ। ਹਾਂਜੀ ਹਾਂਜੀ।
ਉਮੇਦਪੁਰੀ ਸਾਹਿਬ, ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ, ਜਿਸ ਦੇ ਵਿੱਚ ਤੁਸੀਂ ਵੀ ਹਿੱਸਾ ਰਹੇ ਹੋ, ਤਾਂ ਤੁਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਕਿਹੜੇ ਕਿਹੜੇ ਵਿਸ਼ਿਆਂ ਤੇ ਵਿਚਾਰਾਂ?
ਹਾਂਜੀ ਜੱਥ ਕਈ ਕਈ ਆਗੂ ਵੀ ਸ਼ਾਮਲ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ?
ਅੱਜ ਜੋ ਗੁਰਦੁਆਰਾ ਰੇਰੂ ਸਾਹਿਬ ਨੰਦਪੁਰ ਸਾਹਨੇਵਾਲ ਤੇ ਇਹ ਜੋ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਇਹ ਇਕੱਠ ਸੀ, ਇੱਛਾ ਸੀ ਕਿ ਜਿਹੜੇ ਸਾਡੇ ਪੰਥ ਨੇ ਜਿਨ੍ਹਾਂ ਨੂੰ ਨਵਾਜਿਆ, ਜਿੱਥੇ ਕਿ ਪੰਥਕਤਾ ਕਾਇਮ ਪੰਜਾਬ 'ਚ ਨਜ਼ਰ ਆਉਂਦੀ ਹੈ, ਜਿਹਦੇ ਨਾਲ ਪੰਥ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਜੋ ਹੋਇਆ ਦੋ ਚੋਣਾਂ ਜਿੱਤ ਕੇ, ਉਹਦੀ ਖੁਸ਼ੀ ਵਾਸਤੇ ਸ਼ੁਕਰਾਨਾ ਜੋ ਗੁਰੂ ਮਹਾਰਾਜ ਦਾ, ਤੇ ਇਹਨਾਂ ਜਿੱਤੇ ਜਿਹੜੇ ਸ਼ਖਸੀਅਤਾਂ ਨੇ ਉਹਨਾਂ ਦਾ ਪਰਿਵਾਰਾਂ ਦਾ ਸਨਮਾਨ ਕਰਨਾ, ਇਹ ਮਕਸਦ ਸੀ। ਆ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਗੀ ਨਹੀਂ, ਬਾਗੀ ਨਹੀਂ ਹੈ, ਬਾਗੀ ਨਹੀਂ ਬਲਕਿ ਸਾਡੀ ਨਾਰਾਜ਼ਗੀ ਉਹਨਾਂ ਨੇ ਇਸ ਗੱਲ ਦੀ। ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਦੀ ਮਹਾਨ ਸ਼ਹੀਦਾਂ ਦੀ ਪਾਰਟੀ ਹੈ, ਇਹ ਕੋਈ ਛੋਟੀ ਮੋਟੀ ਨਹੀਂ, ਇਹ ਕੇਵਲ ਪੋਲੀਟੀਕਲ ਪਾਰਟੀ ਨਹੀਂ। ਮੈਂ ਬੇਨਤੀ ਕਰਾਂ, it is an movement of the Sikhs ਔਰ ਇਹ ਕਹਿ ਲਈਏ ਵੀ ਉਹਦੇ ਲਈ ਹਮੇਸ਼ਾ ਅਕਾਲੀ ਦਲ ਜੂਝਦਾ ਰਿਹਾ। ਅਕਾਲੀ ਦਲ ਹੱਕ ਸੱਚ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਜੋ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ, ਉਸ ਸਿਧਾਂਤ ਤੇ ਚੱਲਦਾ। ਪਰ ਜਦੋਂ ਸਿਧਾਂਤ ਤੋਂ ਆਹਿਸਤਾ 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 ਡਿਲੂਟ ਕਰਦੇ ਕਰਦੇ ਨਾ ਸਿਧਾਂਤਾਂ ਨੂੰ ਛੱਡ ਦਿੱਤਾ, ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਪਿੱਛੇ ਹਟ ਗਏ। ਆਹ ਇਹ ਫਤਵਾ ਦੇ ਕੇ ਦਿਓ ਖਡੂਰ ਸਾਹਿਬ ਦਾ ਤੇ ਫਰੀਦਕੋਟ ਤੋਂ, ਇਹ ਸਾਬਤ ਕਰਦਾ ਕਿ ਨਹੀਂ, ਪੰਥ ਅਜੇ ਕਾਇਮ ਹੈ, ਪਰ ਸਾਡੇ ਲੀਡਰ ਜਿਹੜੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾਰਾਜ਼ਗੀ ਦੀ, ਅਸੀਂ ਵੀ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ ਨਾ ਕਿਸੇ ਮੁੱਖ ਪੁਰਖਾਂ ਨੇ ਸਦੀ ਪਹਿਲਾਂ, ਉਹਦਾ ਕਾਰਨ ਸੀ ਕਿ ਜਿੱਥੇ ਗੁਰਧਾਮਾਂ ਦੇ ਉੱਤੇ ਮਨਮਤੀਆਂ ਹੋਣ ਲੱਗੀਆਂ ਸੀ, ਬੇਸਿਧਾਂਤਿਕ ਗੱਲਾਂ ਹੋਣ ਲੱਗ ਗਈਆਂ ਸੀ, ਮਨਮਾਨੀਆਂ ਕਰਨ ਲੱਗ ਗਈਆਂ ਸੀ, ਇਹ ਕਹਿੰਦੇ ਨਿੱਜੀ ਮਫਾਦਾਂ ਵਾਸਤੇ ਵਰਤਣ ਲੱਗ ਗਏ ਸਨ, ਉਹਦੇ ਖਿਲਾਫ ਸੁਧਾਰ ਲਹਿਰ ਸ਼ੁਰੂ ਕੀਤੀ। ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੈ, ਇਹਦੇ ਵਿੱਚ ਕਮੀਆਂ ਨੇ ਜਿਹੜੇ ਉਹ ਲੀਡਰ ਜਿਹੜੇ ਵੇਲਾ ਵਿਹਾ ਚੁੱਕੇ ਨੇ, ਉਹ ਲੀਡਰ ਜਿਹੜੇ ਅੱਜ ਜਿਨ੍ਹਾਂ ਨੇ ਲੋਕਾਂ ਨੇ ਜਿਨ੍ਹਾਂ ਨੂੰ ਅਗਵਾਈ ਕਬੂਲ ਨਹੀਂ ਕੀਤੀ, ਇਹ ਸਾਰੀਆਂ ਚੋਣਾਂ ਲਗਾਤਾਰ ਅਸੀਂ ਪਿੱਛੇ ਆਏ ਹਾਂ। ਇਸ ਲਈ ਫੈਸਲਾ ਕਰ ਲਿਆ ਕਿ ਆਪਾਂ ਇੱਕ ਸੁਧਾਰ ਲੈ ਕੇ ਆਈਏ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਅਸੀਂ ਪ੍ਰੋਗਰਾਮ ਰੱਖੇ ਨੇ ਔਰ ਜਿਵੇਂ ਸਤਿਕਾਰਯੋਗ ਸਾਰੇ ਸਾਡੇ ਭਾਈ ਭਾਈ ਤਰਸੇਮ ਸਿੰਘ ਜੀ ਜਾਂ ਭਾਈ ਸਰਬਜੀਤ ਸਿੰਘ, ਉਹਨਾਂ ਨੇ ਆਪਣੇ ਜ਼ਿਕਰ ਕੀਤਾ ਹੈ, ਸਾਰੇ ਹਮ ਖਿਆਲੀ ਜਿਹੜੇ ਪੰਥਕ ਧਿਰਾਂ ਨੇ ਕਿ ਅਸੀਂ ਉਹ ਮੂਲ ਜਿਹੜਾ ਸਾਡਾ ਜਿਸ ਵਾਸਤੇ ਇਹ ਸਾਡੀਆਂ ਜਿਹੜੀਆਂ ਜਥੇਬੰਦਕ ਢਾਂਚੇ ਤਿਆਰ ਹੋਏ ਸੀ ਸਦੀਆਂ ਪਹਿਲਾਂ, ਉਹਨਾਂ ਤੋਂ ਅਸੀਂ ਲਾਂਭੇ ਹੋ ਗਏ, ਅਸੀਂ ਮੁੜ ਕੇ ਲੀਹ ਤੇ ਕਿਵੇਂ ਲੈ ਕੇ ਆਉਣੇ? ਉਹ ਸਿਰ ਜੋੜ ਕੇ ਅਗਲੀ ਗੱਲ ਕਰਾਂਗੇ। ਬੜੇ ਸਿਆਣੇ ਬੁੱਧੀਜੀਵੀ ਸਾਡੇ ਨਾਲ ਨੇ, ਉਹਨਾਂ ਦੀਆਂ ਸਲਾਹਾਂ ਲੈ ਜਾਣੀਆਂ ਨੇ। ਔਰ ਜਿਹੜੀ ਸਾਡੀ ਨੌਜਵਾਨੀ ਹੈ ਉਹ ਅੱਜ ਆਵਾਜਾਈ ਇਸ ਕਰਕੇ ਹੋਈ ਪਈ ਆਵਾਜਾਰ ਕਿ ਅਸੀਂ ਹੁਣ ਕਿੱਧਰ ਜਾਈਏ, ਕਿਹਦੇ ਮਗਰ ਲੱਗੀਏ, ਉਹਨਾਂ ਨੂੰ ਇੱਕ ਪਲੇਟਫਾਰਮ ਕਰਕੇ ਤਿਆਰ ਕਰ ਦੇਣਾ।
ਜਥੇਦਾਰ ਸਾਹਿਬ, ਇੱਕ ਸਵਾਲ ਇਹ ਵੀ ਹੈ, ਕਿਤੇ ਨਾ ਕਿਤੇ ਤੁਹਾਡੇ ਹੀ ਸਾਥੀਆਂ ਵੱਲੋਂ ਕੁਝ ਸਵਾਲ ਚੁੱਕੇ ਗਏ ਸੀ। ਉਹ ਕਹਿੰਦੇ ਪਹਿਲਾਂ ਮਲਾਈਆਂ ਖਾਧੀਆਂ ਤੇ ਹੁਣ ਇਕੱਲੇ ਸੁਖਬੀਰ ਬਾਦਲ ਨੂੰ ਜਿਹੜਾ ਜਾਂ ਉਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਣਾ, ਆਪ ਵੀ ਇਸ ਮਾਮਲੇ 'ਚ ਦੋਸ਼ੀ ਹੈਗੇ ਨੇ ਜਿਹੜੇ ਬਾਗੀ ਧੜਾ।
ਦੇਖੋ ਜੀ, ਜਿਹਨੂੰ ਤੁਸੀਂ ਬਾਗੀ ਜਾਂ ਨਾਰਾਜ਼ ਕਰ ਕੋਈ ਨਾਂ ਦੇ ਦਿਓ, ਇਸ ਕਰਕੇ ਉਹਨਾਂ ਨਾਲ ਗੱਲ ਕੀਤੀ। ਜਦੋਂ ਨਾ ਸੁਣੀ ਉਹਨਾਂ ਨੇ, ਅਸੀਂ ਬੈਠ ਕੇ ਅੰਦਰ ਗੱਲ ਕੀਤੀ। ਜਦੋਂ ਕਹੇ ਵੀ ਮੈਂ ਪ੍ਰਧਾਨਗੀ ਨਹੀਂ ਛੱਡਣੀ, ਅਸੀਂ ਪ੍ਰਧਾਨਗੀ ਦਾ ਸਵਾਲ ਇਹ ਆ ਵੀ ਆਪਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਕਬੂਲ ਕਰਨਾ ਬੰਦ ਕਰ ਦਿੱਤਾ, ਇਸ ਲਈ ਅਸੀਂ ਬਾਅਦ ਫਿਰ ਅਸੀਂ ਜੋ ਪਿੱਛੇ ਕਮੀਆਂ ਗਲਤੀਆਂ ਜਿਹਨੂੰ ਅਸੀਂ ਕਹਿੰਦੇ ਰਹੇ ਵਾਰ-ਵਾਰ, ਬਰਗਾੜੀ ਸਾਹਿਬ, ਬਰਗਾੜੀ ਦੇ ਕਾਂਡ ਤੋਂ ਲਾ ਕੇ ਅੱਜ ਤੱਕ ਉਹਨਾਂ ਨੇ ਸਿਰ ਫੇਰੀ ਆ ਵੀ ਨਹੀਂ ਦੇਖਾਂਗੇ, ਕਰਾਂਗੇ, ਬਾਹਰੋਂ ਬਾਹਰ ਕਲੇ, ਅਸੀਂ ਮਰਿਆਦਾ 'ਚ ਨਹੀਂ ਰੱਖ ਕੇ ਕੀਤੀ। ਉਹ ਸਾਰੀਆਂ ਅਸੀਂ ਅਕਾਲ ਤਖਤ ਸਾਹਿਬ ਨੂੰ ਅਸੀਂ ਦਿੱਤੀਆਂ, ਬੇਨਤੀ ਕੀਤੀ ਵੀ ਆਏ ਸਾਤੋਂ ਅੱਗੇਵਾਂ ਹੋਈਆਂ ਨੇ, ਸਾਡੀ ਚੁੱਪ ਜਿਹੜੀ ਹੈ, ਸਾਡੀ ਖਾਮੋਸ਼ੀ ਉਹਦੀ ਹਾਮੀ ਬਣ ਗਈ, ਇਸ ਕਰਕੇ ਅਸੀਂ ਵੀ ਗੁਨਾਹਗਾਰ ਹਾਂ।
ਸੁਖਬੀਰ ਜੀ ਨੇ ਆਪਣਾ ਜਵਾਬ ਦੇ ਦਿੱਤਾ, ਲੇਕਿਨ ਉਸ ਤੋਂ ਬਾਅਦ
ਤੇ ਉਹਨਾਂ ਨੇ ਜਵਾਬ ਦਿੱਤਾ ਜੀ, ਹੁਣ ਕੀ ਦਿੱਤਾ ਹੈ ਤਾਂ ਹੁਣ ਸਿੰਘ ਸਾਹਿਬ ਜਾਣਦੇ ਨੇ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ। ਉਹ ਆਪਦੇ ਜਿਹੋ ਜਿਹਾ ਫੈਸਲਾ ਪੰਜ ਸਿੰਘ ਸਾਹਿਬਾਂ ਕਰੇ, ਸਾਨੂੰ ਪਰਵਾਹ ਨਹੀਂ।
ਠੀਕ ਹੈ।
ਹਾਂਜੀ।
ਬਣਾਇਆ ਕੀ?
ਇਹ ਜੀ ਗੁਰੂ ਮਹਾਰਾਜ ਦਾ ਕਟਾਨਕੋਟ ਸ਼ੁਕਰ ਕਰਨ ਵਾਸਤੇ ਤੇ ਇਹਨਾਂ ਸੰਗਤਾਂ ਨੇ ਜੋ ਸਾਨੂੰ ਕੋਈ ਮਾਣ ਸਤਿਕਾਰ ਦੇ ਰਹੇ, ਇਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ ਤੇ ਸਾਡੀ ਇਹੋ ਇੱਛਾ ਹੈ ਕਿ ਅਸੀਂ ਸਾਰੇ ਜਾਣੇ ਮਿਲ ਜੁਲ ਕੇ ਚੱਲ ਅੱਗੇ ਵਧੀਏ, ਸਾਰੇ ਜਾਣੇ, ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ ਤੇ ਇਹਦੇ ਨਾਲ ਹੀ ਸਾਡੀ ਕੌਮ ਦਾ ਭਲਾ ਹੋ ਸਕਦਾ ਤੇ ਸਾਰੇ ਜਾਣੇ ਅਸੀਂ ਇਸ
ਤੇ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਚੰਨੀ ਜੀ ਨੇ ਆਵਾਜ਼ ਚੱਕੀ ਵੀ ਉਹਨਾਂ ਦਾ ਐਨਐਸਏ ਹਟਾਇਆ ਜਾਵੇ ਅੰਮ੍ਰਿਤਪਾਲ ਜੀ ਤੋਂ, ਤੁਸੀਂ ਕੀ ਸੋਚਦੇ ਹੋ ਵੀ ਸਾਰੀਆਂ ਪਾਰਟੀਆਂ ਇੱਕ ਸੁਰ ਨਹੀਂ ਹੈਗੀਆਂ ਤੇ ਇਹਦੇ ਬਾਰੇ ਤੁਸੀਂ ਚੰਨੀ ਜੀ ਦੀ ਹਮਾਇਤ ਕਰਦੇ ਹੋ ਇਸ ਗੱਲ
ਨਹੀਂ, ਚੰਨੀ ਜੀ ਨੇ ਜੋ ਸੱਚਾਈ ਦੀ ਗੱਲ ਕੀਤੀ ਆ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਦੂਜਿਆਂ ਨੂੰ ਵੀ ਸਾਥ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਬਹੁਤ ਕਮਜ਼ੋਰੀ ਦਿਖਾਈ ਆਪਣੀ। ਤੇ ਚੰਨੀ ਜੀ ਮਤਲਬ ਮੇਰੇ ਪੰਜਾਬ ਦੇ ਪੁੱਤ ਹੋਣ ਦਾ ਉਹਨਾਂ ਨੇ ਜਿਹੜਾ ਫਰਜ਼ ਨਿਭਾਇਆ ਤੇ ਚੰਨੀ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ
ਤੇ? ਬਾਪੂ ਜੀ, ਸਭ ਤੋਂ ਵੱਡੀ ਗੱਲ ਆ ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਨੇ ਮਾਨ ਨੇ ਚੰਨੀ ਦੇ ਬਿਆਨ ਤੋਂ ਬਾਅਦ ਕਿਹਾ ਵੀ ਮੈਂ 3 ਕਰੋੜ ਜਨਤਾ ਦੇਖਣੀ ਹੈ, ਵੀ ਮਾਹੌਲ ਵੀ ਦੇਖਣਾ ਸੀ ਖਰਾਬ ਹੋ ਸਕਦਾ, ਕਿਸ ਤਰ੍ਹਾਂ ਦਾ ਉਹ ਹੈਗਾ ਵੀ ਲੋਕਾਂ ਨੇ ਚੁਣ ਕੇ ਭੇਜੇ ਨੁਮਾਇੰਦੇ ਨੇ?
ਇਹ ਜੀ ਇਹ ਕਿ ਮਾਹੌਲ ਤੇ ਸਾਰਾ ਦੇਖਦੇ ਤੁਸੀਂ, ਤੁਹਾਨੂੰ ਵੀ ਪਤਾ ਮਾਹੌਲ, ਕਿੰਨੇ ਲੋਕ ਰੋਜ਼ ਨਸ਼ਿਆਂ ਨਾਲ ਮਰ ਰਹੇ ਆ, ਲੁੱਟਾਂ ਫਿਰੌਤੀਆਂ ਕੀ ਕੁਝ ਹੋ ਰਿਹਾ। ਇਹ ਮਾਹੌਲ ਹੈ, ਮੇਰਾ ਖਿਆਲ ਹੈ ਕਿ ਇਹੋ ਜਿਹਾ ਮਾਹੌਲ, ਇਹ ਗੰਦੇ ਮਾਹੌਲ ਤੋਂ ਸਾਰੇ ਲੋਕ ਨਿਜਾਤ ਪਾਉਣੀ ਚਾਹ ਰਹੇ ਨੇ।
ਤੇ ਲੱਗਦਾ ਹੁਣ ਜਿਮਨੀ ਚੋਣਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਔਰ ਤੁਸੀਂ ਮਿਲ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਚੋਣਾਂ
ਨਹੀਂ, ਉਹ ਅਸੀਂ ਸੰਗਤ ਨਾਲ ਸਾਰੇ ਵਿਚਾਰ ਕਰਕੇ ਫੇਰ ਹੀ ਫੈਸਲਾ ਕੋਈ ਲਿਆ ਜਾਊਗਾ।
ਭਾਈ ਸਰਬਜੀਤ ਸਿੰਘ ਖਾਲਸਾ ਨੇ ਨਵੀਂ ਪਾਰਟੀ ਬਣਾਉਣ ਬਾਰੇ ਕਿਹਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ ਨਹੀਂ, ਅੱਜ ਅਸੀਂ ਥੋੜਾ ਨਾ।
ਕਾਫੀ ਸੇਵਾ ਕੀਤੀ ਇਸ ਦੀ ਵਿੰਗ ਦੇ ਵਿੱਚ ਵੀ, ਕਈ ਅਹੁਦਿਆਂ ਤੇ ਤੁਸੀਂ ਰਹੇ, ਤੇ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਅਕਾਲੀ ਪਾਰਟੀ ਜਿਹੜੀ ਇਸ ਸਮੇਂ ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਗੁਜ਼ਰ ਰਹੀ ਆ ਤੇ ਹੁਣ ਇੱਕ ਨਵੀਂ ਲਹਿਰ ਜਿਹੜੀ ਨਵਾਂ ਅਕਾਲੀ ਦਲ ਜਿਹੜਾ ਉੱਠ ਰਿਹਾ?
ਪਿਛਲੇ ਸਮੇਂ 'ਚ ਮੈਨੂੰ ਇਸ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਜਿਹੜੀਆਂ ਮਰਿਆਦਾ ਸੀ, ਸਿਧਾਂਤ ਸੀ, ਉਹ ਅੱਖੋਂ ਪਰੋਖੇ ਕਰਕੇ ਔਰ ਸਿਰਫ ਰਾਜਸੀ ਸੱਤਾ ਹਾਸਲ ਕਰਨ ਲਈ ਹੀ ਜਦੋਜਹਿਦ ਕੀਤੀ ਆ। ਉਹਨਾਂ ਨੇ ਇਸ ਵਿੱਚ ਜਿਸ ਤਰ੍ਹਾਂ ਆਪਦਾ ਬਾਬਾ ਸੱਚੇ ਸੌਦੇ ਵਾਲਾ ਜੋ ਵੀ ਹੈਗਾ ਸਾਧ ਨੂੰ ਵੀ ਮਾਫੀ ਦਿੱਤੀ ਆ, ਜਥੇਦਾਰਾਂ ਨੂੰ ਵੀ ਉਹਨਾਂ ਨੇ ਆਪਣੇ ਘਰ ਬੁਲਾ ਕੇ, ਕੋਠੀ ਬੁਲਾ ਕੇ ਆਪਣੇ ਮਨ ਮਰਜ਼ੀ ਦੇ ਫੈਸਲੇ ਕਰਾਇਆ। ਔਰ ਅਸੀਂ ਇਹ ਲੋਕ ਸੋਚਦੇ ਸੀ, ਸਿਆਸੀ ਲੋਕ, ਤੇ ਲੋਕ ਇਹ ਗੱਲ ਹੌਲੀ ਹੌਲੀ ਭੁੱਲ ਜਾਣਗੇ, ਪਰ ਲੋਕਾਂ 'ਚ ਜੋ ਇਤਰਾਜ਼ ਸੀ, ਜੋ ਪੰਥ 'ਚ ਜੋ ਦੁਵਿਧਾ ਸੀ ਔਰ ਜੋ ਉਹਨਾਂ ਦੇ ਮਨ 'ਚ ਰੋਸ ਸੀ, ਉਹ ਉਵੇਂ ਦਾ ਉਵੇਂ ਬਰਕਰਾਰ ਆ। ਤੇ ਹੁਣ ਆਪਾਂ ਦੇਖਿਆ 24 ਦੀ ਇਲੈਕਸ਼ਨ 'ਚ ਲੋਕਾਂ ਨੇ ਉਹ ਰੋਸ ਅੱਜ ਵੀ ਜ਼ਾਹਰ ਕੀਤਾ ਔਰ ਸਾਡੀ ਮੈਂ ਕਹਿੰਦੀ ਬੰਦਿਆਂ 10 ਬੰਦਿਆਂ ਦੀ ਨਹੀਂ, ਪਾਰਟੀ ਦੀ ਜ਼ਮਾਨਤ ਜ਼ਬਤ।
ਔਰ ਜਿਸ ਤਰ੍ਹਾਂ ਸਰਦਾਰ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕਾਂ ਨੇ ਜਿਤਾਇਆ, ਇੱਕ ਸਾਨੂੰ ਆਸ ਦੀ ਕਿਰਨ ਜਾਗੀ ਆ ਕਿ ਪੰਥਕ ਜਜ਼ਬਾ ਜਿੰਦਾ। ਲੋਕੀ ਚਾਹੁੰਦੇ ਆ ਕਿ ਅਕਾਲੀ ਦਲ ਨੂੰ ਪੰਥਕ ਸਰਕਾਰ ਅਸੀਂ ਬਣਾਈਏ। ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਆ, ਕਿਉਂਕਿ ਜੋ ਸਾਰੇ ਦੁਨੀਆ ਵਿੱਚ ਜੋ ਮਸਲੇ ਉਠਾ ਸਕਦੀ ਉਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਠਾ ਸਕਦੀ ਆ। ਔਰ ਇਹ ਜਿਹੜੀ ਲਹਿਰ ਚੱਲ ਰਹੀ ਆ, ਮੈਂ ਤਾਂ ਇਹੀ ਕਹਾਂਗੀ ਕਿ ਸਾਡੀ ਗਿਣਤੀ ਤਾਂ ਪਹਿਲਾਂ ਹੀ ਬਹੁਤ ਘੱਟ ਆ ਸਿੱਖਾਂ ਦੀ, ਕਿ ਅਲੱਗ-ਅਲੱਗ ਵੰਡੀਆਂ ਪਾਉਣ ਨਾਲੋਂ ਅੱਛੇ ਸੁਹਿਰਦ ਲੋਕ ਜਿਹੜੇ ਪੰਥ ਨੂੰ ਪਿਆਰ ਕਰਦੇ ਆ, ਪੰਥ ਦਰਦੀ ਆ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਜਿਹਨੂੰ ਰਿਵਾਈਵ ਕਰਨਾ ਕਹਿੰਦੇ, ਉਹਨੂੰ ਰਿਵਾਈਵ ਕਰਕੇ ਚੱਲੀਏ। ਮੇਰਾ ਤਾਂ ਇਹੀ ਖਿਆਲ ਆ ਔਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹਾਂਗੀ, ਆਓ ਇੱਕ ਕੇਸਰੀ ਨਿਸ਼ਾਨ ਸਾਹਿਬ ਝੰਡੇ ਦੇ ਥੱਲੇ ਇਕੱਠੇ ਹੋ ਕੇ ਤਾਂ ਹੀ ਆਪਾਂ ਆਪਣੀ ਖੇਤਰੀ ਪਾਰਟੀ ਲਈ ਪੰਜਾਬ ਦੇ ਜਿੰਨੇ ਵੀ ਮਸਲੇ ਰਹਿੰਦੇ ਆ, ਆਪਾਂ ਉਹਨਾਂ ਨੂੰ ਹੱਲ ਕਰਵਾ ਸਕਦੇ।
ਕੋਈ ਨਵੀਂ ਪਾਰਟੀ ਦਾ ਗਠਨ ਹੋ ਸਕਦਾ ਇਸ ਨੂੰ ਲੈ ਕੇ?
ਦੇਖੋ, ਉਹ ਉਹਨਾਂ ਨੇ ਕਰਨੀ ਹੋਏਗੀ, ਪਰ ਮੈਨੂੰ ਜੇ ਨਿੱਜੀ ਤੌਰ ਤੇ ਪੁੱਛਿਆ ਜਾਵੇ ਤੇ ਮੈਂ ਨਹੀਂ ਚਾਹਾਂਗੀ ਕਿ ਅਲੱਗ-ਅਲੱਗ ਪਾਰਟੀਆਂ ਬਣਨ, ਕਿਉਂਕਿ ਇਸ ਨਾਲ ਕੀ ਹੁੰਦਾ, ਜਿਸ ਤਰ੍ਹਾਂ ਸਾਰੇ ਭਰਾ ਰਲ ਕੇ ਕੋਈ ਕਾਰੋਬਾਰ ਕਰਦੇ ਹੋਣ, ਆਮ ਜ਼ਿੰਦਗੀ 'ਚ ਵੀ ਦੇਖਿਆ ਤੇ ਉੱਥੇ ਬਰਕਤ ਹੁੰਦੀ ਆ। ਜਦੋਂ ਅਲੱਗ-ਅਲੱਗ ਹੋ ਜਾਂਦੇ ਆ ਤੇ ਉਹ ਉਸ ਮਕਾਮ ਤੇ ਨਹੀਂ ਪਹੁੰਚ ਸਕਦੇ। ਇਸ ਲਈ ਮੈਂ ਚਾਹੁੰਦੀ ਆ ਕਿ ਪਾਰਟੀ ਸਿਰਫ ਤੇ ਸਿਰਫ ਸਿੱਖਾਂ ਦੀ ਜਾਂ ਖੇਤਰੀ ਆਪਣੀ ਪੰਜਾਬ ਦੀ ਪਾਰਟੀ ਇੱਕ ਚਾਹੀਦੀ ਆ, ਜਿੱਥੇ ਸੁਹਿਰਦ ਲੋਕ, ਅੱਛੀ ਸੋਚ ਵਾਲੇ ਲੋਕ ਇਕੱਠੇ ਹੋ ਕੇ।
ਕਿਤੇ ਨਾ ਕਿਤੇ ਕਾਂਗਰਸ ਵੀ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਚੰਨੀ ਨੇ ਜੋ ਬਿਆਨ ਦਿੱਤਾ ਵਾ, ਲੋਕ ਸਭਾ ਸੰਸਦ ਦੇ ਵਿੱਚ ਬੋਲੇ ਆ, ਕੀ ਲੱਗਦਾ ਕਿ ਕਾਂਗਰਸ ਪਾਰਟੀ ਅੱਗੇ ਆਉਂਦੀ ਆ ਤੇ ਸਪੋਰਟ ਕਰ ਰਹੀ ਆ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹ ਸਮਝਦੀ ਹਾਂ ਜੋ ਵੀ ਸਿੱਖ, ਭਾਵੇਂ ਉਹ ਪਾਰਟੀ ਕੋਈ ਵੀ ਹੋਵੇ, ਪਾਰਟੀ ਤੋਂ ਉੱਪਰ ਹੋ ਉੱਠ ਕੇ ਸੋਚਦਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਵਧੀਕੀ ਹੋਈ ਆ, NSA ਜਿਹੜੀ ਲਗਾਈ ਆ ਬਿਲਕੁਲ ਸਰਾਸਰ ਗਲਤ ਆ, ਔਰ ਜਿਹੜਾ ਇੱਕ ਸਿੱਖ ਆ ਉਹ ਹਮੇਸ਼ਾ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦਾ। ਤੇ ਮੈਂ ਕਹਿੰਦੀ ਇੱਕ ਚੰਨੀ ਉਹਨਾਂ ਨੇ ਇੱਕ ਅੱਛੇ ਸਿੱਖ ਹੋਣ ਦੇ ਨਾਤੇ, ਸੁਹਿਰਦ ਸਿੱਖ ਹੋਣ ਦੇ ਨਾਤੇ ਉਹਨਾਂ ਨੇ ਇਸ ਜ਼ੁਲਮ ਵਿਰੁੱਧ ਆਵਾਜ਼ ਉਠਾਈ ਆ ਔਰ ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ।